ਮਾਨਯੋਗ ਡੀਜੀਪੀ ਪੰਜਾਬ ਜੀ ਦੀਆਂ ਹਦਾਇਤਾਂ ਅਨੁਸਾਰ ਪਿਛਲੇ ਸਮੇਂ ਤੋਂ ਜੋ ਪੰਜਾਬ ਭਰ ਵਿੱਚ ਜਿਹੜੇ ਵਹੀਕਲ ਥਾਣਿਆਂ ਵਿੱਚ ਮਾਲ ਮੁਕੱਦਮਾ ਦੇ ਵਿੱਚ ਸਨ, ਉਹਨਾਂ ਨੂੰ ਰਿਲੀਜ਼ ਕਰਨ ਦੇ ਮੁਹਿੰਮ ਚਲਾਈ ਜਾ ਰਹੀ ਆ। ਉਸ ਦੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਐਸਐਸਪੀ ਫਤਿਹਗੜ੍ਹ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਪੰਜਾਹ ਦੇ ਕਰੀਬ ਵਹੀਕਲ ਉਹਨਾਂ ਦੇ ਓਨਰਸ ਦੇ ਹਵਾਲੇ ਕਰ ਰਹੇ ਹਾਂ ਤੇ ਪਿਛਲੇ ਇੱਕ ਮਹੀਨੇ ਤੋਂ ਅਸੀਂ ਜਿਹੜੇ ਹੁਣ ਤੱਕ ਵਹੀਕਲ ਸਪੁਰਦਾਰੀ ਤੇ ਓਨਰਸ ਦੇ ਹਵਾਲੇ ਕਰ ਚੁੱਕੇ ਹਾਂ, ਉਹ ਅਸੀਂ ਦੋ ਸੌ ਦੇ ਕਰੀਬ ਕਰ ਰਹੇ ਹਾਂ। ਤਾਂ ਅੱਗੇ ਆਉਣ ਵਾਲੇ ਸਮੇਂ ਵਿੱਚ ਸਾਡਾ ਟਾਰਗੇਟ ਇਹ ਰਹੇਗਾ ਵੀ ਜਿਹੜੇ ਵੀ ਅਨਕਲੇਮਡ ਵਹੀਕਲ ਨੇ, ਉਹਨਾਂ ਲਈ ਅਸੀਂ ਐਪਲੀਕੇਸ਼ਨ ਮੂਵ ਕਰੀਏ ਤੇ ਬਾਕੀ ਜਿਹੜੇ ਸਪੁਰਦਾਰੀ ਤੇ ਦੇ ਸਕਦੇ ਹਾਂ, ਤਾਂ ਉਹ ਅਸੀਂ ਉਹਨਾਂ ਦੇ ਓਨਰਸ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰੀਏ। ਤਾਂ ਵੱਧ ਤੋਂ ਵੱਧ ਨਿਪਟਾਰਾ ਅਸੀਂ ਸਾਡਾ ਇਹੀ ਰਹੇਗਾ, ਪੂਰੇ ਜ਼ਿਲ੍ਹੇ ਦੇ ਵਹੀਕਲ ਜਿਹੜੇ ਥਾਣਿਆਂ ਵਿੱਚ ਖੜ੍ਹੇ ਆ, ਉਹਨਾਂ ਦਾ ਨਿਪਟਾਰਾ ਕੀਤਾ ਜਾਵੇ।
ਤੇ ਮੈਮ, ਕੀਤੇ ਜਾ ਰਹੇ ਜਾਂ ਕਾਰ
ਧੰਨਵਾਦ।
ਪਰਮਜੀਤ ਸਿੰਘ ਨਾਮ ਹੈ ਮੇਰਾ ਜੀ। ਐਕਸੀਡੈਂਟ ਕੇਸ ਸੀਗਾ, ਸਾਲ ਬਾਅਦ ਮਿਲ ਰਿਹਾ ਜੀ।
ਤੇ ਬਾਈਕ ਕਿਵੇਂ ਲੱਗ ਰਿਹਾ ਜੀ ਅੱਜ ਪੁਲਿਸ ਨੇ ਜਿਹੜਾ ਤੁਹਾਨੂੰ?
ਹਾਂਜੀ। ਵਧੀਆ ਲੱਗਦਾ ਜੀ।
ਭਾਈ, ਕਿਵੇਂ ਗਿਆ ਸੀ ਮੋਟਰਸਾਈਕਲ ਨਵਾਂ ਲਿਆ ਸੀ?
ਹਾਂਜੀ, ਨਵਾਂ ਸੀਗਾ ਜੀ।
ਕਿਸ਼ਤਾਂ ਕੁਸ਼ਤਾਂ ਤੇ ਲਿਆ ਸੀ?
ਕਿਸ਼ਤਾਂ ਦਾ ਲੱਤਾ ਸੀਗਾ, ਸਾਰੀਆਂ ਕਲੀਅਰ ਹੋ ਗਈਆਂ, ਵਿੱਚ ਰਹਿ ਗਈਆਂ ਸੀਗੀਆਂ ਚਾਰ ਪੰਜ ਕੁ।
ਚਲੋ ਥਾਣੇ ਚ ਸੀਗਾ ਅੰਦਰ ਮੋਟਰਸਾਈਕਲ, ਤਾਂ ਵੀ ਕਿਸ਼ਤਾਂ ਭਰੀਆਂ?
ਹਾਂਜੀ, ਤਾਂ ਵੀ ਭਰੀਆਂ ਜੀ ਕਿਸ਼ਤਾਂ।
ਅੱਜ ਮਿਲਿਆ, ਕਿਵੇਂ ਲੱਗਿਆ?
ਵਧੀਆ ਲੱਗਿਆ ਜੀ, ਮਿਲ ਗਿਆ।
ਲੇਟ ਵੀ ਹੋ ਗਏ ਯਾਰ।
ਸਾਰਾ। ਚਾਰ।